ਕੁਝ ਸਿੱਖ ਪਾਕਿਸਤਾਨ ਦੇ ਵਿੱਚ ਰਹਿ ਗਏ, ਮੈਂ ਵੀ ਪਾਕਿਸਤਾਨੀ ਹੈ, ਮੈਂ ਇੱਧਰ ਆ ਗਿਆ। ਸੋ ਕੋਈ ਸਿਸਟਮ ਤੋਂ ਬਗੈਰ ਸਿੱਖਾਂ ਦਾ ਜਿਹੜਾ ਪਿਛੋਕੜ ਹੈ, ਉਹਦੇ ਨਾਲ ਇਹ ਤਬਾਦਲੇ ਨਹੀਂ ਹੋਏ। ਜੇ ਅੱਜ ਅਸੀਂ ਪਾਕਿਸਤਾਨ 'ਚ ਹੈ ਤੇ ਅਸੀਂ ਮੁਸਲਮਾਨ ਦੇ ਗੁਲਾਮ ਹੈ, ਜੇ ਅੱਜ ਅਸੀਂ ਇੰਡੀਆ 'ਚ ਹੈ ਤੇ ਹਿੰਦੂ ਦੇ ਗੁਲਾਮ ਹੈ। ਕੈਬਨਿਟ ਦੇ ਵਿੱਚ ਕੋਈ ਵੀ ਵਜ਼ੀਰ ਸੈਂਟਰ ਦੇ ਵਿੱਚ ਨਹੀਂ ਹੈਗਾ ਜਿਹਦੇ ਕੋਲੇ ਫੋਰਨ ਅਫੇਅਰਸ, ਰੱਖਿਆ ਵਜ਼ੀਰ ਹੋਵੇ, ਫਾਈਨੈਂਸ ਜਾਂ ਗ੍ਰਹਿ ਵਜ਼ੀਰ ਹੋਏ, ਜਦ ਕਿ ਪਹਿਲਾਂ ਹੁੰਦੇ ਸੀਗੇ ਤੇ ਪ੍ਰਾਈਮ ਮਿਨਿਸਟਰ ਵੀ ਸਿੱਖ ਇੱਕ ਵਾਰੀ ਬਣੇ ਸੀਗੇ। ਸੋ ਸਾਡੀ ਗੱਲ ਸੁਣੀ ਨਹੀਂ ਜਾਂਦੀ। ਹੁਣ ਅਸੀਂ ਕਹਿੰਦੇ ਹਾਂ ਕਿ ਟ੍ਰੇਡ ਦੇ ਲਈ ਵਾਹਗਾ ਖੋਲ੍ਹ ਦਿੱਤਾ ਜਾਵੇ, ਪਰ ਮੇਰਾ ਮਤਲਬ ਉਹ ਬੰਦ ਕੀਤਾ ਹੈ। ਪਰ ਹਕੂਮਤ ਕਹਿੰਦੀ ਹੈ ਕਿ ਵਾਹਗਾ ਜੇ ਖੋਲ੍ਹ ਦਈਏ, ਇੱਥੇ ਸਿੱਖਾਂ ਤੇ ਪੰਜਾਬੀਆਂ ਨੂੰ ਫਾਇਦਾ ਹੋ ਜਾਊਗਾ। ਅਸੀਂ ਚੁਬਾਰ ਈਰਾਨ ਦੇ ਵਿੱਚ ਬੰਦਰਗਾਹ ਬਣਾਈ ਹੈ, ਜਿਹਦੇ ਨਾਲ ਅਸੀਂ ਟ੍ਰੇਡ ਕਰਿਆ ਕਰਾਂਗੇ ਅਫਗਾਨਿਸਤਾਨ, ਇਰਾਕ, ਈਰਾਨ, ਜਿਹੜੀਆਂ ਰੂਸ ਤੋਂ ਨਵੀਆਂ ਕੰਟਰੀਜ਼ ਬਣੀਆਂ ਨੇ। ਹੁਣ ਕਹਿਣ ਦਾ ਮਤਲਬ ਹੈ ਕਿ ਕੋਈ ਗੱਲ ਸਾਡੀ ਸੁਣੀ ਨਹੀਂ ਜਾਂਦੀ। ਹੁਣ ਸਾਨੂੰ ਡੈਮੋਕ੍ਰੇਸੀ ਤੋਂ ਵਾਂਝਿਆ ਕੀਤਾ ਗਿਆ ਇਹ ਜਮਹੂਰੀਅਤ ਤੋਂ। 14 ਸਾਲ ਤੋਂ ਸਾਡੇ ਐਸਜੀਪੀਸੀ ਦੇ ਇਲੈਕਸ਼ਨਸ ਨਹੀਂ ਹੋ ਰਹੇ ਔਰ ਫਿਰ ਇਹੋ ਜਿਹੇ ਕਾਨੂੰਨ ਲਾਏ ਗਏ ਹੈ, ਇਹ ਯੂਪੀਐਸਏ, ਫਿਰ ਐਫਸਪਾ, ਜਿਹਦੇ ਨਾਲ ਫੌਜ ਕਿਸੇ ਨੂੰ ਮਾਰ ਸਕਦੀ ਹੈ, ਕਿਸੇ ਦਾ ਜਬਰ ਜਨਾਹ ਕਰ ਸਕਦੀ ਹੈ, ਕਿਸੇ ਦੀਆਂ ਲੱਤਾਂ ਤੋੜ ਸਕਦੀ ਹੈ, ਕਿਸੇ ਨੂੰ ਡਿਸਅਪੀਅਰ ਕਰ ਸਕਦੀ ਹੈ, ਪਰ ਉਹਦੇ ਤੇ ਕੋਈ ਐਫਆਈਆਰ ਨਹੀਂ ਲਿਖੀ ਜਾਂਦੀ।
ਨਹੀਂ, ਬਿਲਕੁਲ ਬਰਾਬਰ ਹੈ। ਜੀ, ਜੀ।
ਸੋ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਯਾਦ ਆਉਂਦੇ ਹੈ ਤੇ ਬੜੀ ਚੰਗੀ ਚੀਜ਼ ਹੈ ਕਿ ਉਹਨਾਂ ਨੂੰ ਹਿੰਦ ਦੀ ਚਾਦਰ ਦਾ ਖਿਤਾਬ ਦਿੱਤਾ ਗਿਆ, ਪਰ ਉਹ ਮਨੁੱਖਤਾ ਦੀ ਚਾਦਰ ਸੀਗੇ, ਸਿਰਫ ਹਿੰਦ ਦੀ ਚਾਦਰ ਨਹੀਂ ਸੀਗੇ, ਉਹ ਮਨੁੱਖਤਾ ਦੀ ਚਾਦਰ ਸੀਗੇ। ਔਰ ਸਾਡੇ ਨਾਲ ਜੋ ਕੁਝ ਬੀਤ ਰਿਹਾ ਹੈ, ਅਸੀਂ ਨਿਰਾਸ਼ਤਾ ਦੇ ਵਿੱਚ ਹੈਗੇ ਹਾਂ ਕਿ ਸਾਡੀ ਗੱਲ ਕਦੇ ਸੁਣੀ ਨਹੀਂ ਜਾਂਦੀ, ਕਿਉਂ ਕਰਕੇ ਸਾਡੀ ਨੁਮਾਇੰਦਗੀ ਦਿੱਲੀ ਦੇ ਵਿੱਚ ਹੁਣ ਹੈ ਹੀ ਨਹੀਂ। ਮੋਦੀ ਸਾਹਿਬ ਹੈ, ਇਹ ਜਦੋਂ ਇਹਦਾ ਦਿਲ ਕਰਦਾ, ਕਹਿੰਦਾ ਬਾਲਾਕੋਟ 'ਚ ਹਵਾਈ ਜਹਾਜ਼ਾਂ ਨਾਲ ਅਟੈਕ ਕਰ ਦਿਓ, ਸਰਜੀਕਲ ਸਟ੍ਰਾਈਕ ਕਰ ਦਿਓ, ਫਿਰ ਸੰਦੂਰ ਕਰ ਦਿਓ। ਹੁਣ ਤੁਸੀਂ ਤਾਂ ਠੀਕ ਹੈ, ਤੁਸੀਂ ਸਮਝਦੇ ਹੋ ਕਿ ਇਸ ਤਰ੍ਹਾਂ ਕਰਦਾ ਹੈ, ਪਰ ਇਹਦੇ ਨਾਲ ਹਿੰਦੂਤਵਾ ਦਾ ਦੋ ਨਿਸ਼ਾਨੇ ਹੈ। ਇੱਕ ਵੱਟੇ ਦੇ ਨਾਲ ਦੋ ਪਰਿੰਦੇ ਮਾਰ ਸਕਦਾ ਮੋਦੀ। ਲੜਾਈ ਤਾਂ ਪੰਜਾਬ 'ਚ ਹੋਣੀ ਹੈ, ਪੰਜਾਬ ਤਬਾਹ ਹੋ ਜਾਊਗਾ, ਉਧਰੋਂ ਦੂਸਰਾ ਪੰਜਾਬ ਤਬਾਹ ਹੋ ਜਾਊਗਾ ਪਾਕਿਸਤਾਨ ਦਾ। ਸੋ ਮੇਰਾ ਮਤਲਬ ਹੈ ਕਿ ਜਦੋਂ ਕੋਈ ਲੜਾਈ ਲੱਗਣੀ ਹੈ, ਜਿਹੜੇ ਲੋਕਾਂ ਦੇ ਮੈਦਾਨ ਦੇ ਵਿੱਚ ਜੰਗ ਲੱਗਣੀ ਹੈ, ਉਹਨਾਂ ਦੀ ਰਾਏ ਤਾਂ ਹੋਣੀ ਚਾਹੀਦੀ ਹੈ। ਸਾਨੂੰ ਕੋਈ ਪੁੱਛਿਆ ਨਹੀਂ ਜਾਂਦਾ, ਕੋਈ ਗੱਲ ਦੇ ਵਿੱਚ ਨਹੀਂ ਸਾਨੂੰ ਪੁੱਛਦੇ ਹੈਗੇ। ਹੁਣ ਦੂਸਰੀ ਗੱਲ ਹੈ ਕਿ ਇੰਨਾ ਜ਼ੁਲਮ ਕਰ ਕਰਕੇ ਕਸ਼ਮੀਰ ਦਾ 370 ਤੋੜਤੀ, ਉਹਨਾਂ ਦੀ ਖੁਦ ਮੁਖਤਿਆਰੀ ਤੋੜਤੀ, ਪਰ ਉਹਦਾ ਨਤੀਜਾ ਕੀ ਨਿਕਲਿਆ ਕਿ ਤੁਸੀਂ ਕਸ਼ਮੀਰ ਨੂੰ ਇੱਕ ਯੂਨੀਅਨ ਟੈਰੀਟਰੀ ਬਣਾ ਕੇ ਕਿ ਹੁਣ ਉੱਥੇ ਅਮਨ ਹੋ ਗਿਆ। ਤੁਸੀਂ ਕਹਿੰਦੇ ਸੀਗੇ ਕਿ ਜੇ ਅਸੀਂ ਕਸ਼ਮੀਰ ਨੂੰ 370 ਤੋੜ ਦਈਏ, ਉਹਦਾ ਦਰਜਾ ਸਟੇਟ ਦਾ ਛੋਟਾ ਕਰ ਦਈਏ, ਤਾਂ ਫਿਰ ਇੱਥੇ ਅਮਨ ਹੋ ਜਾਊਗਾ। ਹੁਣ ਕਿਹੜਾ ਅਮਨ ਹੋ ਰਿਹਾ? ਬਲਕਿ ਇੱਕ ਬਹੁਤ ਖਤਰਨਾਕ ਚੀਜ਼ ਪ੍ਰਗਟ ਹੋਈ ਹੈ ਜਿਹੜਾ ਕਸ਼ਮੀਰ ਦਾ, ਕਿ ਪਹਿਲਾਂ ਤਾਂ ਲੱਲੂ ਪੰਜੂ ਬੰਬ ਸਿੱਟ ਦਿੰਦੇ ਸੀਗੇ, ਨਾ ਉਹਨਾਂ ਦਾ ਪਤਾ ਸੀ ਕੌਣ ਹੈ, ਕੋਈ ਕੀ ਹੈ, ਕੋਈ ਕੀ ਹੈ। ਹੁਣ ਪੜ੍ਹੇ ਲਿਖੇ ਵਾਈਟ ਕਾਲਰ ਡਾਕਟਰ ਉਹ ਹੁਣ ਬੰਬ ਬਣਾ ਰਹੇ ਆ। ਤੇ ਜੇ ਇਹ ਚੀਜ਼ ਬੰਬ ਬਣਾਉਣ ਦੀ ਤੇ ਇਹਨਾਂ ਨੂੰ ਫਟਾਉਣ ਦੀ ਗੱਲ ਅੱਗੇ ਚਲੀ ਗਈ, ਤਾਂ ਦਿੱਲੀ ਦਾ ਸੈਕਟਰੀਏਟ, ਪ੍ਰਾਈਮ ਮਿਨਿਸਟਰ ਦਾ ਘਰ, ਪਾਰਲੀਮੈਂਟ, ਇਹ ਕਿਵੇਂ ਇਹ ਸੇਫ ਰਹਿਣਗੀਆਂ? ਜਦੋਂ ਹੁਣ ਇਹ ਚੀਜ਼ ਪੜ੍ਹੇ ਲਿਖਿਆਂ ਦੇ ਵਿੱਚ ਘੁਸ ਗਈ ਹੈ, ਜਿਹੜੇ ਪੜ੍ਹੇ ਲਿਖੇ ਹੈਗੇ ਹੈ, ਉਹਨਾਂ ਨੇ ਜਦੋਂ ਮਰਨ ਤੋਂ ਡਰ ਛੱਡਤਾ ਤੇ ਉਹਨਾਂ ਨੇ ਹਥਿਆਰ ਚੱਕ ਲਏ। ਅੱਜ ਫੇਰ ਫਟ ਗਏ ਹੈ ਬੰਬ।
ਤੇ ਐਕਸਪਲੋਸਿਵਸ ਆ ਰਹੇ ਹੈ, ਐਮੂਨੀਸ਼ਨ ਬਾਹਰੋਂ ਆ ਰਹੀ ਹੈ, ਤੇ ਇੰਟੈਲੀਜੈਂਸ ਤਾਂ ਸਾਰੀ ਫੇਲ ਹੈ। ਮੋਦੀ ਸਾਹਿਬ ਦੀ ਇੰਟੈਲੀਜੈਂਸ ਸਾਰੀ ਫੇਲ ਹੈ, ਰਾਅ, IB, ਫਿਰ ਮਿਲਟਰੀ ਇੰਟੈਲੀਜੈਂਸ, ਬਾਕੀ ਦੀਆਂ ਜਿਹੜੀਆਂ ਇੰਟੈਲੀਜੈਂਸ ਏਜੰਸੀਜ਼ ਨੇ। ਹੁਣ ਦੇਖੋ, ਮੋਦੀ ਸਾਹਿਬ ਨੇ ਹੁਣ ਨਵੀਂ ਚੀਜ਼ ਫਰੰਟ ਖੋਲ੍ਹ ਲਿਆ ਕਿ ਜਿਹੜੇ ਸਿੱਖ ਖਾਲਿਸਤਾਨ ਮੰਗਦੇ ਹੈ, ਬੇਸ਼ੱਕ ਉਹ ਅਮਰੀਕਾ 'ਚ ਹੋਣ, ਇੰਗਲੈਂਡ 'ਚ ਹੋਣ, ਪਾਕਿਸਤਾਨ 'ਚ ਹੋਣ, ਕੈਨੇਡਾ 'ਚ ਹੋਣ, ਉਹਨਾਂ ਨੂੰ ਗੋਲੀ ਮਾਰ ਕੇ ਉੱਥੇ ਮਾਰ ਦਿੱਤਾ ਜਾਂਦਾ ਹੈ। ਤੇ ਆ ਪਿਛਲੇ ਦਿਨਾਂ ਦੇ ਵਿੱਚ ਮੋਦੀ ਸਾਹਿਬ ਦੀ ਝੁੰਡੜੀ ਨੇ ਅਮਿਤ ਸ਼ਾਹ, ਰਾਜਨਾਥ ਸਿੰਘ, ਅਜੀਤ ਡੋਵਲ, ਜੈ ਸ਼ੰਕਰ, ਰਵੀ ਸਿਨਹਾ ਤੇ ਸਮੰਤ ਗੋਇਲ, ਇਹ ਸਾਰੇ ਰਾਅ ਦੇ ਬੰਦੇ ਤੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ, ਇਹਨਾਂ ਨੇ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਗੋਲੀ ਮਾਰ ਕੇ ਮਾਰਤਾ, ਫਿਰ ਰਿਪੁਦਮਨ ਸਿੰਘ ਮਲਿਕ ਨੂੰ ਮਾਰਤਾ, ਫਿਰ ਮੋਗੇ ਦਾ ਨੌਜਵਾਨ ਮੁੰਡਾ ਸੀਗਾ ਸੁਖਦੂਲ ਸਿੰਘ ਮਾਰਤਾ ਕਿ ਇਹ ਖਾਲਿਸਤਾਨੀ ਹੈਗੇ ਆ। ਵਲਾਇਤ ਯੂਕੇ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਾਰਤਾ, ਉਹਨੂੰ ਜ਼ਹਿਰ ਦੇਤੀ। ਉਹਦੀ ਮਾਂ ਰੋਜ਼ ਮੈਨੂੰ ਮਿਲਦੀ ਹੈ, ਰੋਜ਼ ਰੋਂਦੀ ਹੈ ਕਿ ਉਹਨੂੰ ਨਜਾਇਜ਼ ਇਹ ਮਾਰਿਆ ਗਿਆ। ਫਿਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਮਾਰਤਾ ਤੇ ਰੋਡਿਆਂ ਦਾ ਭਤੀਜਾ ਲਖਬੀਰ ਸਿੰਘ ਰੋਡੇ ਮਾਰਤਾ, ਤੇ ਇੱਥੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਮਾਰਤਾ, ਪੰਜਾਬ ਦੇ ਵਿੱਚ ਮੂਸੇਵਾਲਾ ਮਾਰਤਾ, ਪੰਜਾਬ ਦੇ ਵਿੱਚ ਗੁਰਪ੍ਰੀਤ ਸਿੰਘ ਹਰੀਗੜ੍ਹ ਮਾਰਤਾ। ਮੇਰਾ ਮਤਲਬ ਹੈ ਇਹ ਜਿਹੜੀਆਂ ਅਸੈਸੀਨੇਸ਼ਨਸ ਹੋ ਰਹੀਆਂ, ਇਹ ਕਾਨੂੰਨ ਤੋਂ ਬਾਹਰ ਜਾ ਕੇ ਹੋ ਰਹੀਆਂ। ਇਹਦਾ ਮਤਲਬ ਇੰਡੀਆ ਅੱਜ ਕਾਨੂੰਨ ਦੇ ਰਾਹੀਂ ਨਹੀਂ ਆਪਣੀ ਸਰਕਾਰ ਚਲਾ ਰਿਹਾ, ਪਰ ਇਸ ਤਰ੍ਹਾਂ ਚਲਾ ਰਿਹਾ ਜਿਵੇਂ ਕੋਈ ਰਾਖਸ਼ ਹੁੰਦਾ ਜਾਂ ਕੋਈ ਡਿਕਟੇਟਰ ਹੁੰਦਾ, ਉਸ ਤਰ੍ਹਾਂ ਚਲਾ ਰਿਹਾ। ਹੁਣ ਮੋਦੀ ਸਾਹਿਬ ਤੇ ਦੂਜਾ ਇਹ ਡੋਇਲ ਤੇ ਵੱਡੇ ਵੱਡੇ ਬੰਦੇ ਬਾਹਰ ਦੇ ਮੁਲਕਾਂ 'ਚ ਕਿਉਂ ਨਹੀਂ ਜਾਂਦੇ ਹੁਣ? ਇਹਨਾਂ ਨੂੰ ਡਰ ਹੈ ਕਿ ਸਾਡੇ ਖਿਲਾਫ ਉੱਥੇ ਪਰਚੇ ਹੋ ਗਏ ਹੈ ਤੇ ਅਮਰੀਕਾ ਜਾਂ ਬਰਤਾਨੀਆ ਨੇ ਫੜ ਲੈਣਾ ਇਹਨਾਂ ਨੂੰ।
ਹੁਣ ਇਹੋ ਜਿਹੀ ਚੀਜ਼ ਹੋ ਜੇ ਤਾਂ ਮੇਰਾ ਮਤਲਬ ਕਹਿਣ ਦਾ ਬੜੀ ਅਜੀਬ ਗੱਲ ਹੈ ਕਿ ਪ੍ਰਾਈਮ ਮਿਨਿਸਟਰ ਤੇ ਡੋਇਲ ਬਾਹਰ ਹੀ ਨਹੀਂ ਜਾ ਸਕਦੇ ਹੈਗੇ। ਉਹਨਾਂ ਦੇ ਉੱਤੇ ਇਹੋ ਜਿਹਾ ਇਹ ਕੱਸਿਆ ਹੋਇਆ। ਅਗਲੀ ਚੀਜ਼ ਹੈ ਕਿ ਅਸੀਂ ਕਹਿੰਦੇ ਹਾਂ ਕਿ ਇੰਡੀਆ ਕਨਸਟੀਟਿਊਸ਼ਨਲ ਮੁਲਕ ਹੈ, ਇਹ ਸੋਵਰਨ ਮੁਲਕ ਹੈ। ਸੋਵਰਨ ਦਾ ਮਤਲਬ ਹੈ ਇੰਡੀਆ ਦੀ ਬਾਦਸ਼ਾਹੀ ਹੈ। ਪਰ ਅਮਰੀਕਾ ਦੇ ਵਿੱਚ ਕਤਲ ਕਰਕੇ, ਕੈਨੇਡਾ ਦੇ ਵਿੱਚ ਕਰਕੇ, ਬਰਤਾਨੀਆ ਦੇ ਵਿੱਚ ਕਤਲ ਕਰਕੇ, ਪਾਕਿਸਤਾਨ ਦੇ ਵਿੱਚ ਕਤਲ ਕਰਕੇ ਉਹ ਦੇਸ਼ਾਂ ਦੀ ਇੰਡੀਆ ਨੇ ਸੋਵਰੇਨਿਟੀ ਤੇ ਬਾਦਸ਼ਾਹੀ ਤੋੜਤੀ ਹੈ। ਇਹਦਾ ਹੁਣ ਕੀ ਜਵਾਬ ਹੋਊਗਾ? ਜਦੋਂ ਬਾਦਸ਼ਾਹੀ ਤੋੜਤੀ ਇੰਡੀਆ ਨੇ ਤੇ ਉਹ ਕੀ ਚੁੱਪ ਕਰਕੇ ਬੈਠੇ ਰਹਿਣਗੇ? ਹੁਣ ਤੁਸੀਂ ਦੇਖੋ ਇਹਨਾਂ ਦੀ ਇੰਟੈਲੀਜੈਂਸ ਦਾ ਹਾਲ। ਇਹਨਾਂ ਨੇ ਪੰਨੂ ਨੂੰ ਅਮਰੀਕਾ 'ਚ ਮਾਰਨਾ ਸੀਗਾ ਤੇ ਰੌ ਨੇ ਉੱਥੇ ਰਿਸਰਚ ਕੀਤੀ ਕਿ ਕਿਹੜੇ ਕਿਹੜੇ ਗੈਂਗਸਟਰ ਹੋਣਗੇ ਜਿਹੜੇ ਪੰਨੂ ਨੂੰ ਮਾਰਨਗੇ, ਤੇ ਉੱਥੇ ਤਲਾਸ਼ ਕਰਦੇ ਰਹੇ, ਫਿਰਦੇ ਰਹੇ, ਤੁਰਦੇ ਰਹੇ ਤੇ ਉਹਨਾਂ ਨੂੰ ਬੰਦੇ ਮਿਲ ਗਏ ਕਿ ਹਾਂ, ਅਸੀਂ ਮਾਰ ਦਾਂਗੇ ਤੇ ਇੰਨਾ ਪੈਸਾ ਲਵਾਂਗੇ। ਉਹ ਜਦੋਂ ਤੈਅ ਹੋ ਗਿਆ, ਉਹ ਬੰਦੇ ਜਿਨ੍ਹਾਂ ਨੇ ਪੰਨੂ ਨੂੰ ਮਾਰਨਾ ਸੀ, ਉਹ US intelligence ਦੇ ਬੰਦੇ ਸੀਗੇ। ਹੁਣ ਦੱਸੋ, ਇਹੋ ਜਿਹੀ ਇੰਟੈਲੀਜੈਂਸ ਹੈ ਕਿ ਤੁਸੀਂ ਪੰਨੂ ਨੂੰ ਮਰਵਾਉਣਾ ਹੈ ਤੇ ਗੌਰਮੈਂਟ ਦੇ ਬੰਦੇ ਲੱਭ ਕੇ ਤੁਸੀਂ ਉਹਨਾਂ ਨੂੰ ਪੈਸੇ ਵੀ ਦੇ ਤੇ ਸੀਕ੍ਰੇਟ ਸਰਵਿਸ ਫੰਡ ਵਿੱਚੋਂ, ਤੇ ਉਹ ਜ਼ਾਹਰ ਵੀ ਹੋ ਗਿਆ, ਇੱਕ ਬੰਦਾ ਫੜਿਆ ਵੀ ਗਿਆ, ਇੱਕ ਯਾਦਵ ਹੈ ਇਹ ਰੌ ਦਾ ਬੰਦਾ, ਉਹ ਵੀ ਅੱਗੇ ਆ ਗਿਆ, ਫਿਰ ਡੋਇਲ ਵੀ ਅੱਗੇ ਆ ਗਿਆ। ਇਹ ਸਾਰੇ ਬੰਦੇ ਇਹ ਨਿਗਾਹ 'ਚ ਆ ਗਏ ਹੈ। ਤਾਂ ਮੇਰਾ ਮਤਲਬ ਹੁਣ ਕਸਰ ਕੀ ਰਹਿ ਗਈ ਸਿੱਖਾਂ ਦੀ ਕਿ ਅਸੀਂ ਕਿੱਥੇ ਜਾਈਏ? ਅਸੀਂ ਤਾਂ ਕਹਿੰਦੇ ਹਾਂ ਕਿ ਸਾਨੂੰ ਹੁਣ ਅਲੱਗ ਕਰ ਲਓ। ਅਸੀਂ ਬਥੇਰਾ ਇਹ ਸੇਵਾ ਕੀਤੀ ਹੈ ਇਸ ਮੁਲਕ ਦੀ। ਆਜ਼ਾਦੀ ਦੇ ਵੇਲੇ ਵੀ ਸਾਡਾ ਕੋਈ ਕੰਮ ਨਹੀਂ ਸੀ, ਅੰਗਰੇਜ਼ਾਂ ਨੇ ਸਾਨੂੰ ਕੋਈ ਵਿਗਾੜਿਆ ਨਹੀਂ ਸੀ ਸਾਡਾ। ਅਸੀਂ ਐਵੇਂ ਗਾਂਧੀ ਤੇ ਨਹਿਰੂ ਦੇ ਆਖੇ ਲੱਗ ਕੇ, ਤੁਹਾਡੇ ਨਾਲ ਲੱਗ ਕੇ ਤੇ ਅਸੀਂ ਅੰਗਰੇਜ਼ਾਂ ਦੇ ਪਿੱਛੇ ਭੱਜ ਗਏ। ਸੋ ਇਹ ਸਾਰੀਆਂ ਚੀਜ਼ਾਂ, ਸਾਡਾ ਜਿਹੜਾ ਦੁੱਖ ਹੈ, ਇਹ ਲੋਕਾਂ ਨੂੰ ਸਮਝਣਾ ਚਾਹੀਦਾ, ਕਿਉਂ ਕਰਕੇ ਦੁੱਖ ਮੈਂ ਦਲੀਲ ਦੇ ਨਾਲ ਦੇ ਦੇ ਰਿਹਾ, ਬਗੈਰ ਦਲੀਲ ਤੋਂ ਨਹੀਂ ਮੈਂ ਕਹਿ ਰਿਹਾ ਕੁਝ ਵੀ।